ਇਹ ਜਿਹੜੀ ਸਟੀਲ ਦੀ ਗਰਿੱਲ ਵਾ, ਉਹ ਆਪਾਂ ਨੂੰ ਤਿੰਨ ਸੌ ਚਾਰ ਦੀ ਚੜਾਉਣੀ ਚਾਹੀਦੀ ਆ ਜਾਂ ਦੋ ਸੌ ਦੋ ਦੀ ਚੜਾਉਣੀ ਚਾਹੀਦੀ ਆ, ਕਿਹੜੀ ਆਪਾਂ ਨੂੰ ਸਟੀਲ ਵਰਤਣੀ ਚਾਹੀਦੀ ਆ? ਆਪਾਂ ਇੱਥੇ ਦੋ ਸੌ ਦੋ ਦੀ ਸਟੀਲ ਵਰਤ ਸਕਦੇ ਆ, ਠੀਕ ਹੈ ਜੀ। ਪਰ ਉਹਦੇ 'ਚ ਵੀ ਕੁਝ ਗੱਲਾਂ ਧਿਆਨ ਰੱਖਣ ਵਾਲੀਆਂ ਵਾ। ਉਹ ਇਹ ਆ ਕਿ ਜੇ ਦੋ ਸੌ ਦੋ ਦੀ ਸਟੀਲ ਲਾਉਣੀ ਆ ਆਪਾਂ ਤੇ ਤੇ ਇਹਦੇ ਤੇ ਛਿੱਟੇ ਨਹੀਂ ਪੈਣ ਦੇਣੇ ਗਰਿੱਲ ਦੇ ਉੱਤੇ, ਨਹੀਂ ਤੇ ਉਹਨੂੰ ਜੰਗਾਲ ਪੈ ਜਾਊਗਾ। ਅਸੀਂ ਸਿਰਫ ਇੱਕੇ ਰਾਡ ਦੇ ਨਾਲ ਹੀ ਪੌੜੀ ਦੀ ਗਰਿੱਲ ਚੜਾ ਦਿੰਨੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਆ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਆ ਸਟੀਲ ਦੀ ਗਰਿੱਲ ਬਾਰੇ। ਇਹ ਜਿਹੜੀ ਸਟੀਲ ਦੀ ਗਰਿੱਲ ਵਾ, ਉਹ ਆਪਾਂ ਨੂੰ ਤਿੰਨ ਸੌ ਚਾਰ ਦੀ ਚੜਾਉਣੀ ਚਾਹੀਦੀ ਆ ਜਾਂ ਦੋ ਸੌ ਦੋ ਦੀ ਚੜਾਉਣੀ ਚਾਹੀਦੀ ਆ, ਕਿਹੜੀ ਆਪਾਂ ਨੂੰ ਸਟੀਲ ਵਰਤਣੀ ਚਾਹੀਦੀ ਆ, ਆਪਾਂ ਉਹਦੇ ਬਾਰੇ ਗੱਲ ਕਰਨ ਲੱਗੇ ਆ ਅੱਜ। ਤੇ ਜਾਂ ਆਪਾਂ ਨੂੰ ਵੈਲਡਿੰਗ ਕਰਦੇ ਆ ਜਾਂ ਹੋਰ ਚੀਜ਼ਾਂ ਦਾ, ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣ ਦੀ ਜ਼ਰੂਰਤ ਵਾ, ਕੁਝ ਗੱਲਾਂ ਜਿਹੜੀਆਂ ਵਾ ਉਹ ਅੱਜ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਇਹਦੇ ਬਾਰੇ। ਸਭ ਤੋਂ ਪਹਿਲਾਂ ਤੇ ਆਪਾਂ ਗੱਲ ਕਰਨ ਲੱਗੇ ਆ ਕਿ ਸਟੀਲ ਆਪਾਂ ਨੂੰ ਕਿਹੜੀ ਵਰਤਣੀ ਚਾਹੀਦੀ ਆ। ਸਟੀਲ ਜੇ ਤੇ ਆਪਾਂ ਗਰਿੱਲ ਚੜਾਉਣੀ ਆ ਬਾਹਰ, ਵੇਖੋ ਜਿਵੇਂ ਤੁਸੀਂ ਆਹ ਵੇਖੋ ਆਪਣੀਆਂ ਆਹ ਗਰਿੱਲਾਂ ਜਿਹੜੀਆਂ ਵਾ ਇਹ ਬਾਹਰ ਲੱਗੀਆਂ ਹੋਈਆਂ ਵਾ, ਠੀਕ ਹੈ ਜੀ। ਇਹ ਗਰਿੱਲਾਂ ਆਪਣੀਆਂ ਬਾਹਰ ਲੱਗੀਆਂ ਵਾ, ਇਹਦੇ ਤੇ ਮੀਂਹ ਕਣੀ ਵੀ ਪੈਣਾ ਵਾ, ਤੇ ਇਹ ਜਿਹੜੀਆਂ ਵਾ ਇਹ ਤਿੰਨ ਸੌ ਚਾਰ 'ਚ ਹੀ ਚੜਾਉਣੀ ਚਾਹੀਦੀ ਆ, ਨਹੀਂ ਤੇ ਇਹ ਸਟੀਲ ਜਿਹੜੀ ਆ ਇਹ ਕਾਲੀ ਹੋ ਜੂਗੀ। ਜਿਹੜੀ ਦੋ ਸੌ ਦੋ ਦੀ ਆਪਾਂ ਸਟੀਲ ਵਰਤਾਂਗੇ ਬਾਹਰ ਤੇ ਉਹ ਕਾਲੀ ਹੋ ਜੂਗੀ। ਉਸ ਤੋਂ ਬਾਅਦ ਆਪਾਂ ਦੋ ਸੌ ਦੋ ਦੀ ਗੱਲ ਕਰਨ ਲੱਗੇ ਆ ਸਟੀਲ ਦੀ ਹੁਣ, ਵੀ ਦੋ ਸੌ ਦੋ ਦੀ ਜਿਹੜੀ ਸਟੀਲ ਵਾ ਉਹ ਆਪਾਂ ਕਿੱਥੇ ਕਿੱਥੇ ਵਰਤ ਸਕਦੇ ਆ। ਜਿਵੇਂ ਆਪਾਂ ਅੰਦਰ ਗਰਿੱਲ ਚੜਾਉਣ ਡਏ, ਆਪਾਂ ਇੱਥੇ ਦੋ ਸੌ ਦੋ ਦੀ ਸਟੀਲ ਵਰਤ ਸਕਦੇ ਆ, ਠੀਕ ਹੈ ਜੀ। ਪਰ ਉਹਦੇ 'ਚ ਵੀ ਕੁਝ ਗੱਲਾਂ ਧਿਆਨ ਰੱਖਣ ਵਾਲੀਆਂ ਵਾ। ਉਹ ਇਹ ਆ ਕਿ ਜਦੋਂ ਆਪਾਂ ਆ ਜਿਹੜੀਆਂ ਆਪਣੀ ਟਾਇਲ ਲੱਗੀ ਆ ਨਾ, ਜਦੋਂ ਆਪਾਂ ਇਹਨੂੰ ਸਾਫ਼ ਕਰਦੇ ਆ ਜਾਂ ਆਪਾਂ ਕੋਈ ਕੈਮੀਕਲ ਵਰਤਦੇ ਆ ਇਹਦੇ ਤੇ, ਠੀਕ ਹੈ ਜੀ, ਕੋਈ ਕੈਮੀਕਲ ਵਰਤਦੇ ਆ, ਉਹ ਕੈਮੀਕਲ ਇਹਦੇ ਤੇ ਦਾਗ ਪਾ ਦਿੰਦਾ ਵਾ ਦੋ ਸੌ ਦੋ ਸਟੀਲ ਤੇ। ਜਿਹੜੀ ਤਿੰਨ ਸੌ ਚਾਰ ਦੀ ਸਟੀਲ ਵਾ ਉਹਨੂੰ ਛੇਤੀ ਕੁਛ ਨਹੀਂ ਹੁੰਦਾ, ਠੀਕ ਹੈ ਜੀ। ਜਿਹੜੀ ਆਪਣੀ ਦੋ ਸੌ ਦੋ ਦੀ ਸਟੀਲ ਵਾ ਉਹ ਤੁਸੀਂ ਅੰਦਰ ਚੜ੍ਹਾ ਸਕਦੇ ਜੇ, ਪਰ ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖੋ, ਜਦੋਂ ਆਪਾਂ ਸਫਾਈ ਕਰਨੀ ਆ ਇਹਨਾਂ ਚੀਜ਼ਾਂ ਦੀ, ਟਾਇਲ ਦੀ ਸਫਾਈ ਕਰਨੀ ਆ, ਤੇ ਕੈਮੀਕਲ ਦੇ ਛਿੱਟੇ ਇਹਦੇ ਤੇ ਨਹੀਂ ਪੈਣੇ ਚਾਹੀਦੇ। ਜੇ ਦੋ ਸੌ ਦੋ ਦੀ ਸਟੀਲ ਲਾਉਣੀ ਆ ਆਪਾਂ ਤੇ ਤੇ ਇਹਦੇ ਤੇ ਛਿੱਟੇ ਨਹੀਂ ਪੈਣ ਦੇਣੇ ਗਰਿੱਲ ਦੇ ਉੱਤੇ, ਨਹੀਂ ਤੇ ਉਹਨੂੰ ਜੰਗਾਲ ਪੈ ਜਾਊਗਾ। ਆਪਾਂ ਗੱਲ ਕਰਨ ਲੱਗੇ ਆ ਵੀ ਇੱਕ ਹੋਰ ਕਿ ਵੀ ਜਿਵੇਂ ਆਹ ਜਿਹੜੇ ਸਟੈਪ ਲਾਏ ਆ ਇਹ ਕਿਵੇਂ ਲੱਗੇ ਆ, ਠੀਕ ਹੈ ਜੀ, ਸਟੈਪ ਕਿਵੇਂ ਲੱਗੇ ਆ ਤੇ ਕਿੰਨੇ ਕੁ ਇਹਨਾਂ ਨੂੰ ਡੂੰਘੇ ਲਾਏ ਜਾਂਦੇ ਆ, ਇਹ ਤੁਸੀਂ ਆਪ ਵੀ ਖਿਆਲ ਰੱਖ ਸਕਦੇ ਜੇ। ਜਿਹੜੇ ਮੇਰੇ ਵੀਰ ਘਰ ਵਾਲੇ ਕੋਈ ਵੀ ਗਰਿੱਲ ਚੜਵਾਉਂਦੇ ਆ, ਕਈ ਵਾਰ ਸਾਡੇ ਮਿਸਤਰੀ ਇਹੋ ਜਿਹੇ ਕਾਹਲੀਆਂ ਕਰ ਜਾਂਦੇ, ਛੇਤੀ ਛੇਤੀ 'ਚ ਗਰਿੱਲਾਂ ਲਾਉਂਦੇ ਆ, ਕਿਹੜੀਆਂ ਕਿਹੜੀਆਂ ਗੱਲਾਂ ਦਾ ਨਹੀਂ ਖਿਆਲ ਰੱਖਦੇ, ਆਜੋ ਤੁਹਾਨੂੰ ਉਹ ਵੀ ਦੱਸਦੇ ਆ। ਇੱਧਰ ਲਿਆਓ।
ਸਭ ਤੋਂ ਪਹਿਲਾਂ ਤੇ ਅਸੀਂ ਆਹ ਜਿਹੜਾ ਲਾਉਣਾ ਵਾ ਨਾ ਸਟੈਪ, ਠੀਕ ਹੈ ਜੀ, ਜਿਹੜਾ ਸਟੈਪ ਲਾਉਣਾ ਵਾ ਇਹਨੂੰ ਵਧੀਆ ਤਰੀਕੇ ਨਾਲ ਜੋੜਿਆ ਹੋਣਾ ਚਾਹੀਦਾ ਵਾ। ਇਹਨੂੰ ਵਧੀਆ ਤਰੀਕੇ ਨਾਲ ਐਵੇਂ ਕਿ ਆਹ ਜਿਹੜਾ ਡੂੰਘਾ ਵਾ ਇਹ ਘੱਟੋ ਘੱਟ ਜ਼ਿਆਦਾ ਨਹੀਂ ਤੇ ਇੱਕ ਇੰਚੀ ਤੋਂ ਜ਼ਿਆਦਾ ਡੂੰਘਾ ਹੋਣਾ ਚਾਹੀਦਾ। ਜ਼ਿਆਦਾਤਰ ਅਸੀਂ ਗਰਿੱਲਾਂ ਵੇਖੀਆਂ ਵਾ, ਉਹ ਸਿਰਫ ਇੱਕ ਟਾਇਲ ਦਾ ਇੰਨਾ ਹੀ ਟੁਕੜਾ ਜਿਹੜਾ ਵਾ ਉਹਦੇ ਵਿੱਚੋਂ ਕੱਢੀ ਹੁੰਦੀ ਹੈ ਗਰਿੱਲ, ਆਹ ਆਹ ਚੀਜ਼, ਅਤੇ ਇੰਨੀ ਕੁ ਗੱਡੀ ਹੁੰਦੀ ਹੈ ਗਰਿੱਲ ਆਹ ਜਿਹੜੀ ਪਿੱਲਰ ਆਹ ਵਾਲਾ ਸਿਰਫ ਇੰਨਾ ਕੁ ਗੱਡਿਆ ਹੁੰਦਾ ਵਾ। ਪਰ ਕਮ ਸੇ ਕਮ ਫਿਰ ਵੀ ਇਹਨੂੰ ਇੱਕ ਡੇਢ ਇੰਚੀ ਡੂੰਘਾ ਜਾਣਾ ਚਾਹੀਦਾ ਵਾ, ਕਿਉਂਕਿ ਜੇ ਇੱਕ ਡੇਢ ਇੰਚੀ ਡੂੰਘਾ ਨਹੀਂ ਜਾਂਦਾ ਤਾਂ ਗਰਿੱਲ ਹਿੱਲ ਜਾਂਦੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਆਪਾਂ ਆਹ ਵਾਲੀ ਪਾਈ ਆ, ਅਰਲਾ ਡੈਟ ਪਾਈ ਆ, ਇਹ ਵੀ ਪੂਰੀ ਸਹੀ ਤਰੀਕੇ ਨਾਲ ਪਾਈ ਚਾਹੀਦੀ ਆ ਅਤੇ ਇੱਕ ਦਿਨ ਦਾ ਇਹਨੂੰ ਸਮਾਂ ਚਾਹੀਦਾ ਹੁੰਦਾ ਸੁੱਕਣ ਵਾਸਤੇ। ਅਤੇ ਦੂਜੀ ਗੱਲ, ਜੇ ਕਈ ਵਾਰ ਇਹ ਕੁਛ ਕਾਹਲੀਆਂ ਹੋਰ ਹੁੰਦੀਆਂ ਵਾ, ਸਾਡੇ ਮਿਸਤਰੀ ਬਹੁਤ ਇਹਨਾਂ ਚੀਜ਼ਾਂ ਦੀ ਕਾਹਲੀ ਕਰਦੇ ਆ। ਮੈਂ ਉਹਨਾਂ ਨੂੰ ਵੀ ਕਹਿੰਦਾ ਕਿ ਵੀ ਵੇਖੋ ਇਹੋ ਜਿਹੀ ਚੀਜ਼ ਬਾਰੇ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਕਿ ਜਦੋਂ ਕਈ ਕੀ ਕਰਦੇ ਆ, ਫੈਵੀਕਵਿਕ ਪਾਉਂਦੇ ਆ ਵਿੱਚ ਉਹਦੇ ਅਰਲਾ ਡੈਟ 'ਚ, ਉਹਨੂੰ ਉਸੇ ਵੇਲੇ ਪਾ ਕੇ ਫੈਵੀਕਵਿਕ ਪਾ ਕੇ ਜੋੜ ਦਿੰਦੇ ਆ, ਠੀਕ ਹੈ ਜੀ। ਜਦੋਂ ਫੈਵੀਕਵਿਕ ਪੈ ਗਈ ਉਸੇ ਵੇਲੇ ਉਹਨੇ ਸੁੱਕ ਜਾਣਾ ਵਾ। ਉੱਥੇ ਕੀ ਹੁੰਦਾ ਵਾ, ਜਦੋਂ ਅਰਲਾ ਡੈਟ ਦੇ ਵਿੱਚ ਫੈਵੀਕਵਿਕ ਪੈ ਗਈ ਉਹ ਉਨੀ ਪਕੜ ਨਹੀਂ ਕਰਦੀ। ਇਹਨੇ ਜਿਹੜੀ ਪਕੜ ਐਵੇਂ ਕਰਨੀ ਆ ਉਹ ਉਵੇਂ ਨਹੀਂ ਕਰਨੀ। ਅਸ ਛੇਤੀ ਕਰ ਸਕਦੇ ਹਾਂ ਅਸੀਂ ਕਿ ਮੰਨ ਲਓ ਅੱਜ ਅਸੀਂ ਆਏ ਹਾਂ, ਹੁਣੇ ਇਹਨਾਂ ਸਟੈਪਾਂ ਨੂੰ ਪਿੱਲਰਾਂ ਨੂੰ ਛੇਕ ਕੱਢਿਆ, ਲਾਏ, ਨਾਲ ਫੈਵੀਕਵਿਕ ਪਾਈ, ਜੁੜ ਜਾਣਗੇ, ਉਸੇ ਵੇਲੇ ਜੁੜ ਜਾਣਗੇ, ਉਸੇ ਵੇਲੇ ਗਰਿੱਲ ਚੜ੍ਹਾ ਦਿਆਂਗੇ, ਕੋਈ ਚੱਕਰ ਨਹੀਂ ਆ। ਪਰ ਉਹ ਕਦੇ ਨਾ ਕਦੇ ਹਿੱਲ ਜਾਊਗੀ। ਇਹ ਗੱਲਾਂ ਜਿਹੜੀਆਂ ਵਾ ਇਹ ਬੜੀਆਂ ਘਰ ਵਾਲਿਆਂ ਵਾਸਤੇ ਵੀ ਬੜੀਆਂ ਜ਼ਰੂਰੀ ਆ ਕਿ ਕਾਹਲੀ ਨਾ ਕਰਿਆ ਕਰੋ। ਵੀ ਕਈ ਵਾਰ ਕੰਮ ਹੁੰਦਾ ਵਾ ਕਿ ਫਟਾਫਟ ਕਰ ਦਿਓ ਜੀ, ਅੱਜ ਪਿੱਲਰ ਲੱਗੇ ਆ, ਚੜਾਓ ਗਰਿੱਲ, ਕੋਈ ਗੱਲ ਨਹੀਂ। ਮਿਸਤਰੀ ਵੀ ਕਹਿੰਦੇ ਆ ਫੈਵੀਕਵਿਕ ਪਾ ਕੇ ਲਾ ਕੇ ਫਟਾਫਟ ਜੋੜ ਦਿੰਦੇ ਆ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਦੂਜੀ ਗੱਲ ਆ ਗਈ ਵੈਲਡਿੰਗ ਦੀ। ਵੈਲਡਿੰਗ ਦੀ ਗੱਲ ਆ ਗਈ। ਵੈਲਡਿੰਗ ਜਿਹੜਾ ਵਾ, ਵੈਲਡਿੰਗ ਬਹੁਤ ਜ਼ਿਆਦਾ ਘੱਟ ਕਰਦੇ ਆ ਸਟੀਲ ਨੂੰ। ਕੁਝ ਮੇਰੇ ਵੀਰ ਇਹੋ ਜਿਹੇ ਵੀ ਹੈਗੇ ਆ ਵੀ ਜਿਹੜੇ ਕਹਿ ਦਿੰਦੇ ਆ ਕਿ ਅਸੀਂ ਸਿਰਫ ਇੱਕੇ ਰਾਡ ਦੇ ਨਾਲ ਹੀ ਪੌੜੀ ਦੀ ਗਰਿੱਲ ਚੜ੍ਹਾ ਦਿੰਦੇ ਆ, ਸਟੀਲ ਦਾ ਇੱਕ ਰਾਡ ਲੈ ਕੇ ਉਹਦੇ ਨਾਲ ਪੌੜੀ ਦੀ ਗਰਿੱਲ ਚੜ੍ਹਾ ਦਿੰਦੇ ਆ। ਤੁਸੀਂ ਖੁਦ ਵੀ ਸਿਆਣੇ ਜੇ ਕਿ ਵੀ ਇੱਕ ਰਾਡ ਦੇ ਨਾਲ ਕਿੰਨਾ ਕੁ ਟਾਂਕਾ ਲੱਗੂ, ਸਿਰਫ ਇੱਕ ਰਾਡ ਦੇ ਨਾਲ ਕਿੰਨਾ ਕੁ ਟਾਂਕਾ ਲੱਗ ਜੂਗਾ। ਅਸੀਂ ਵੀ ਕਰਾਂ ਕਰਾਂਗੇ ਕੰਮ ਇੱਥੇ ਕਰਨ ਡਏ ਹਾਂ, ਪਰ ਇੱਕ ਰਾਡ ਦੇ ਨਾਲ ਕਿੰਨਾ ਕੁ ਟਾਂਕਾ ਲਾਵਾਂਗੇ? ਸਿਰਫ ਇੱਕ ਨਾਂ ਦਾ ਹੀ ਵੈਲਡਿੰਗ ਹੋਊਗਾ ਉਹ ਉਹ ਕੁਛ ਨਾ ਕੁਛ ਟਾਈਮ ਪਾ ਕੇ ਉਹ ਵੀ ਜਿਹੜਾ ਵਾ ਉਹ ਟੁੱਟ ਜੂਗਾ। ਇਸ ਕਰਕੇ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਆ ਕਰੋ ਕਿ ਵੈਲਡਿੰਗ ਚੰਗਾ ਕਰਿਆ ਕਰੋ, ਠੀਕ ਹੈ ਜੀ।
ਜਦੋਂ ਵੀ ਸਟੀਲ ਦੀ ਗਰਿੱਲ ਚੜ੍ਹਾਉਂਦੇ ਜੇ, ਇੱਕ ਗੱਲ ਦਾ ਜ਼ਰੂਰ ਖਿਆਲ ਰੱਖਣਾ ਵਾ ਕਿ ਉਹ ਗਰਿੱਲ ਦੀ ਸਟੀਲ ਜਿਹੜੀ ਆ ਤਿੰਨ ਸੌ ਚਾਰ ਦੀ ਆ ਜਾਂ ਦੋ ਸੌ ਦੋ ਦੀ ਆ। ਜੇ ਤੁਸੀਂ ਤਿੰਨ ਸੌ ਚਾਰ ਦੇ ਪੈਸੇ ਭਰੇ ਆ ਤਾਂ ਵਾਕਿਆ ਤਿੰਨ ਸੌ ਚਾਰ ਹੀ ਲੱਗ ਰਹੀ ਆ, ਜੇ ਮੰਨ ਲਓ ਕਈ ਵਾਰ ਪਾਈਪ ਇਹੋ ਜਿਹੇ ਆਉਂਦੇ ਆ ਜਿਨ੍ਹਾਂ ਦੇ ਉੱਤੇ ਕੋਈ ਮਾਰਕਾ ਨਹੀਂ ਲੱਗਾ ਹੁੰਦਾ, ਨਾ ਤਿੰਨ ਸੌ ਚਾਰ ਦਾ ਨਾ ਦੋ ਸੌ ਦੋ ਦਾ। ਉਹ ਜਿਹੜੇ ਪਾਈਪ ਆ, ਉਹ ਤੁਸੀਂ ਮਿਸਤਰੀ ਨੂੰ ਕਹਿ ਕੇ ਚੈੱਕ ਕਰਵਾ ਸਕਦੇ ਜੇ ਕਿ ਵੀ ਸਾਨੂੰ ਚੈੱਕ ਕਰਵਾ। ਮਿਸਤਰੀ ਤੁਹਾਨੂੰ ਇਹ ਚੈੱਕ ਕਰਵਾਊਗਾ ਵੀ ਵਾਕਿਆ ਦੋ ਸੌ ਦੋ ਆ ਜਾਂ ਤਿੰਨ ਸੌ ਚਾਰ ਵਾ। ਉਹ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਜਿਹੜੀ ਦੋ ਸੌ ਦੋ ਸਟੀਲ ਵਾ ਜਾਂ ਤਿੰਨ ਸੌ ਚਾਰ ਵਾ, ਉਹ ਕਿਵੇਂ ਚੈੱਕ ਕਰਨੀ ਆ। ਹਾਂਜੀ, ਲਓ ਜੀ ਵੀਰ ਜੀ, ਗਰਿੱਲ ਆਪਣੀ ਹੋ ਗਈ ਆ ਕੰਪਲੀਟ ਤੇ ਤੁਸੀਂ ਵੇਖ ਕੇ ਦੱਸੋ ਵੀ ਤੁਹਾਨੂੰ ਕੰਮ ਕਿਹੋ ਜਿਹਾ ਲੱਗਾ ਤੇ ਸਾਡੀ ਜਾਣਕਾਰੀ ਕਿਹੋ ਜਿਹੀ ਲੱਗੀ ਆ। ਜੇ ਵੀਡੀਓ ਵਧੀਆ ਲੱਗੀ ਤੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ।